ਇਸ ਦੇ ਵਿੱਚ ਅਸੀਂ ਹੁਣ ਪੁਲਿਸ ਦੀਆਂ ਅੱਡ ਟੀਮਾਂ ਬਣਾ ਲਈਆਂ ਨੇ ਤੇ ਇਹਨੂੰ ਟ੍ਰੇਲ ਕਰ ਰਹੇ ਹਾਂ ਸੀਸੀਟੀਵੀ ਤੇ ਪਲੱਸ ਜਲਦੀ ਹੀ ਜਿਹੜੇ ਇਹ ਬੰਦੇ ਆ, ਇਹਨਾਂ ਨੂੰ ਅਸੀਂ ਟਰੇਸ ਕਰ ਲਾਂਗੇ। Thank you.
Khanna ਦੀ ਸੰਘਣੀ ਆਬਾਦੀ ਵਾਲੇ ਇਲਾਕੇ ਦੇ ਵਿੱਚ ਦੇਰ ਰਾਤ ਇੱਕ ਘਰ ਦੇ ਬਾਹਰ ਬਾਈਕ ਸਵਾਰ ਬਦਮਾਸ਼ਾਂ ਨੇ ਫਾਇਰ ਕਰ ਦਿੱਤਾ ਅਤੇ ਘਰ ਦੇ ਬਾਹਰ ਖੜੀ ਗੱਡੀ ਦੇ ਵਿੱਚ ਅੱਗ ਲਾ ਦਿੱਤੀ। ਵਾਰਦਾਤ ਤੋਂ ਬਾਅਦ ਪੂਰੇ ਇਲਾਕੇ ਵਿੱਚ ਹੜਕੰਪ ਮਚ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਜਿਹੜੇ ਇਲਾਕੇ ਵਿੱਚ ਵਾਰਦਾਤ ਹੋਈ, ਉੱਥੇ ਕਈ ਸਾਰੀ ਦੁੱਧ ਦੀਆਂ ਡੇਅਰੀਆਂ ਸਨ, ਜੋ ਕਿ ਕਰੀਬ ਸਵੇਰੇ 3 ਵਜੇ ਖੁੱਲ੍ਹ ਜਾਂਦੀ ਨੇ। ਇਸ ਵਾਰਦਾਤ ਦੀ ਸਾਰੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ। ਐਸਪੀ ਖੰਨਾ ਪਵਨਜੀਤ ਚੌਧਰੀ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਸੀਸੀਟੀਵੀ ਕੈਮਰੇ ਵੀ ਖੰਗਾਲ ਲਿੱਤੇ ਗਏ ਨੇ। ਉਹਨਾਂ ਨੇ ਕਿਹਾ ਕਿ ਜਲਦ ਹੀ ਇਸ ਮਾਮਲੇ ਨੂੰ ਟਰੇਸ ਕਰ ਲਿੱਤਾ ਜਾਵੇਗਾ।
ਅੱਜ ਸਵੇਰੇ ਅਰਲੀ ਇਨ ਦਾ ਮਾਰਨਿੰਗ ਕੋਈ 3:30, 3:45 ਵਜੇ ਦੀ ਗੱਲ ਹੈ ਤੇ ਆਸ਼ੂ ਵਿਜਨ ਨਾਮ ਦਾ ਸਿਟੀ 2 ਥਾਣਾ ਖੰਨਾ ਦੇ ਵਿੱਚ ਉਹਦੇ ਘਰ ਦੇ ਬਾਹਰ ਆ ਕੇ ਦੋ ਮੋਟਰਸਾਈਕਲਾਂ ਦੇ ਚਾਰ ਅਣਪਛਾਤੇ ਬੰਦੇ, ਜਿਨ੍ਹਾਂ ਦੇ ਮੂੰਹ ਸਿਰ ਢਕੇ ਹੋਏ ਸੀ, ਉਹਨਾਂ ਨੇ ਆ ਕੇ ਘਰ ਦੇ ਬਾਹਰ ਦੋ ਤੋਂ ਤਿੰਨ ਫਾਇਰ ਕੀਤੇ, ਪਲੱਸ ਇਹਦੀ ਗੱਡੀ ਨੂੰ ਅੱਗ ਲਾਈ ਹੈ। ਇਹਦੇ ਵਿੱਚ ਇਸ ਇਤਲਾਹ ਤੇ ਮੌਕੇ ਤੇ ਆ ਕੇ ਅਸੀਂ ਸਾਰਾ ਕੁਝ ਮੌਕਾ ਖੰਗਾਲ ਰਹੇ ਹਾਂ ਤੇ ਦੇਖ ਰਹੇ ਹਾਂ ਤੇ ਪਲੱਸ ਸੀਸੀਟੀਵੀ ਤੇ ਹੋਰ ਚੀਜ਼ਾਂ ਕਲੈਕਟ ਕਰ ਰਹੇ ਹਾਂ, ਐਵੀਡੈਂਸ। ਇਹਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਜਿਹੜੀ ਵਹੀਕਲ ਹੈ ਉਹ ਵੀ ਅੱਗ ਲਾ ਕੇ ਉਹ ਭੱਜਣੇ, ਉਹ ਵੀ ਠੀਕ ਹੈ, ਵਹੀਕਲ ਵੀ ਇਹਦਾ ਜਦੇ ਇਮੀਡੀਏਟ ਠੀਕ ਠਾਕ ਹੈ। ਤੇ ਇਸ ਦੇ ਵਿੱਚ ਅਸੀਂ ਹੁਣ ਪੁਲਿਸ ਦੀਆਂ ਅੱਡ ਟੀਮਾਂ ਬਣਾ ਲਈਆਂ ਨੇ ਤੇ ਇਹਨੂੰ ਟ੍ਰੇਲ ਕਰ ਰਹੇ ਹਾਂ ਸੀਸੀਟੀਵੀ ਤੇ ਪਲੱਸ ਜਲਦੀ ਹੀ ਜਿਹੜੇ ਇਹ ਬੰਦੇ ਆ, ਇਹਨਾਂ ਨੂੰ ਅਸੀਂ ਟਰੇਸ ਕਰ ਲਾਂਗੇ। Thank you.